ਪਿਛਲੇ 6 ਮਹੀਨਿਆਂ ਤੋਂ ਬੰਦ ਪਏ ਸ਼ੰਭੂ ਬਾਰਡਰ ਨੂੰ ਖੋਲ੍ਹਣ ਲਈ ਬੀਤੇ ਦਿਨ ਪਟਿਆਲਾ ਪੁਲਿਸ ਲਾਈਨ ਵਿਖੇ ਕਿਸਾਨਾਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦਰਮਿਆਨ ਇੱਕ ਅਹਿਮ ਮੀਟਿੰਗ ਹੋਈ। ਇਸ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਿਆ। ਮੀਟਿੰਗ 'ਚ Punjab ਅਤੇ ਹਰਿਆਣਾ ਸਰਕਾਰ ਦੇ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਸਨ। ਮੀਟਿੰਗ ਤੋਂ ਬਾਅਦ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਅਸੀਂ ਕੋਈ ਸੜਕ ਬੰਦ ਨਹੀਂ ਕੀਤੀ। ਹਰਿਆਣਾ ਅਤੇ ਕੇਂਦਰ ਸਰਕਾਰ ਵੱਲੋਂ ਸੜਕ ਨੂੰ ਬੰਦ ਕੀਤਾ ਗਿਆ। ਅਜਿਹੇ 'ਚ ਸਰਕਾਰ ਨੂੰ ਸ਼ੰਭੂ ਬਾਰਡਰ ਖੋਲ੍ਹਣਾ ਚਾਹੀਦਾ ਹੈ। ਅਸੀਂ ਪ੍ਰਸ਼ਾਸਨ ਅੱਗੇ ਆਪਣੇ ਵਿਚਾਰ ਪੇਸ਼ ਕੀਤੇ ਨੇ। ਇਸ ਮੌਕੇ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਨੇ ਹੋਰ ਕੀ ਕੁਝ ਕਿਹਾ, ਸੁਣੋ।
ਦੇਖੋ, ਜਿੱਥੋਂ ਤੱਕ ਭੈਣ ਜੀ ਕੰਗਣਾ ਰਣੌਤ ਦਾ ਸਵਾਲ ਆ, ਪਹਿਲਾ ਮੌਕਾ ਨਹੀਂ ਹੈਗਾ ਵੀ ਕਿਸਾਨ ਅੰਦੋਲਨ ਨੂੰ ਜਾਂ ਕਿਸਾਨ ਅੰਦੋਲਨ ਦੀ ਲੀਡਰਸ਼ਿਪ ਨੂੰ ਉਹਨਾਂ ਟਾਰਗੇਟ ਕੀਤਾ ਹੋਵੇ। ਪਹਿਲੋਂ ਵੀ ਰੱਜ ਕੇ ਟਾਰਗੇਟ ਕੀਤਾ, ਠੀਕ ਆ, ਵੀ ਉੱਥੇ 100-100 ਰੁਪਏ ਲਈ ਬੀਬੀਆਂ ਆਉਂਦੀਆਂ ਹੈਗੀਆਂ। ਮਾਤਾ ਮਹਿੰਦਰ ਕੌਰ ਨੂੰ ਕਿਹਾ ਸੀਗਾ। ਹੁਣ ਵੀ ਜਿਹੜੇ ਨੇ ਉਹਨਾਂ ਨੂੰ ਬਿਆਨ ਲਿਖ ਕੇ ਨਾਗਪੁਰ ਵੱਲੋਂ ਦਿੱਤਾ ਜਾਂਦਾ ਵਾ, ਬਿਆਨ ਪਿੱਛੋਂ ਲਿਖਿਆ ਹੁੰਦਾ, ਔਰ ਉਹ ਜਿਹੜਾ ਇਸ਼ੂ ਆ ਉਸ ਇਸ਼ੂ ਨੂੰ ਡਿਵਰਟ ਕਰਨ ਲਈ ਇਹ ਬਿਆਨਬਾਜ਼ੀ ਹੁੰਦੀ ਹੈਗੀ ਆ ਵੀ ਜਿਹੜਾ ਇਸ਼ੂ ਚੱਲ ਰਿਹਾ ਉੱਤੇ ਕੋਈ ਨਾ ਕੋਈ, ਉਹ ਫਿਲਮੀ ਸਟਾਰ ਨੇ, ਮੀਡੀਆ ਤੇ ਕਾਫੀ ਰੌਲਾ ਪੈਂਦਾ ਹੈਗਾ, ਤਾਂ ਮੀਡੀਆ ਦੀ ਸੁਰੱਖਿਆ ਲੈਣ ਵਾਸਤੇ ਸਾਡੇ ਤੇ ਗਾਹੇ ਬਗਾਹੇ ਟੀਕਾ ਟਿੱਪਣੀਆਂ ਕਰਦੇ ਰਹਿੰਦੇ ਨੇ। ਠੀਕ ਹੈ, ਤੁਸੀਂ ਜਿਹੜਾ ਬਿਆਨ ਅੱਜ ਕੰਗਣਾ ਰਣੌਤ ਜੀ ਦੇ ਰਹੇ ਨੇ, ਤੁਸੀਂ ਉਹਦੀ ਪੁਸ਼ਟੀ ਕਰਦੇ ਜੇ ਮੀਡੀਆ ਕਰਦਾ ਪੁਸ਼ਟੀ? ਜੇ ਮੀਡੀਆ ਨੂੰ ਵੀ ਨਹੀਂ ਲੱਗਦਾ ਅਜਿਹਾ ਬਿਆਨ ਸਿਰਫ ਰਾਜਨੀਤੀ ਤੋਂ ਪ੍ਰੇਰਿਤ ਹੈਗਾ, ਤਾਂ ਰਾਜਨੀਤਿਕ ਪ੍ਰੇਰਿਤ ਹੈਗਾ ਵੀ ਉਹ ਇਸ ਵੇਲੇ ਭਾਜਪਾ ਦੀ ਐਮਪੀ ਆ। ਔਰ ਸੱਚੀਓ ਭਾਜਪਾ ਕਿਉਂ ਨਾ ਕਰੇ? ਭਾਜਪਾ ਜੇ ਸਾਡੇ ਤੇ ਸ਼ਬਦੀ ਅਟੈਕ ਕਰ ਰਹੀ ਆ, ਭਾਵੇਂ ਅਖਲਾਕੀ ਤੌਰ ਤੇ ਗਲਤ ਆ, ਉਹ ਸਾਨੂੰ ਖਾਲਿਸਤਾਨੀ ਕਹੀ ਜਾਂਦੀ ਆ, ਉਹ ਪਾਕਿਸਤਾਨੀ ਕਹੀ ਜਾਂਦੀ ਆ। ਰਵਨੀਤ ਬਿੱਟੂ ਕਹਿੰਦਾ ਜੀ ਬਾਹਰੋਂ ਫੰਡ ਆਈ ਜਾਂਦਾ ਇਹਨਾਂ ਨੂੰ, ਬੜਾ ਕੁਝ ਬੋਲਦੇ ਨੇ ਇਹ ਜੀ, ਜਿੱਦ ਵਾਸਤੇ ਮਤਲਬ ਜਿਹੜਾ ਬੈਠੇ ਹੋਏ ਨੇ, ਬੋਲਣਗੇ। ਦੇਖੋ, ਉਹਨਾਂ ਦਾ 400 ਵਾਲਾ ਨਾਰਾ ਕਿਸਾਨ ਮਜ਼ਦੂਰ ਦੇ ਅੰਦੋਲਨ ਕਰਕੇ ਰੁਲਿਆ ਹੈਗਾ, ਉਹ 240 ਤੇ ਖੜੇ ਨੇ, ਉਹਨਾਂ ਨੂੰ ਸੱਤੀ ਕਪੜੀ ਅੱਗ ਲੱਗੀ ਹੋਈ। ਹੁਣ ਹਰਿਆਣਾ 'ਚ ਸਾਹਮਣਾ ਕਰਨਾ ਪੈ ਰਿਹਾ, ਹਰਿਆਣੇ 'ਚ ਵੱਡੀ ਪੱਧਰ ਤੇ ਲੋਕਾਂ ਦੀ ਬਗਾਵਤ ਹੈ। ਹੁਣ ਇਹ ਵੀ ਨਹੀਂ ਸਮਝ ਲੱਗਦੀ, ਅਸੀਂ ਨਹੀਂ ਕਹਿੰਦੇ ਵੀ ਕਿਹਨੂੰ ਵੋਟ ਕਿਹਨੇ ਪਾਉਣੀ ਆ, ਹੁਣ ਉਹਨਾਂ ਨੂੰ ਨਹੀਂ ਲੱਗਦਾ ਵੀ ਹਰਿਆਣੇ 'ਚ ਅਸੀਂ ਜਿੱਤ ਰਹੇ ਹਾਂ, ਤਾਂ ਭਾਈ ਉਹਨਾਂ ਦੇ ਐਮਪੀ ਦਾ ਅੱਗ ਬਬੂਲਾ ਹੋਣਾ, ਸਾਡੇ ਤੇ ਗੁੱਸਾ ਕੱਢਣਾ ਵੈਸੇ ਜਾਇਜ਼ ਲੱਗਦਾ ਸਾਨੂੰ ਵੀ ਉਹ ਬੋਲਣਗੇ ਹੀ ਸਾਡੇ ਖਿਲਾਫ।
ਟਰੈਕਟਰ ਵਾਲੀ ਮੰਗ ਤੇ ਮੰਨੀ ਟਰੈਕਟਰ ਦਾ
ਨਹੀਂ, ਮੈਨੂੰ ਲੱਗਦਾ ਟਰੈਕਟਰ ਟਰਾਲੀ ਵਾਲਾ ਇਸ਼ੂ ਉਵੇਂ ਆ, ਪਹਿਲੋਂ ਜਦੋਂ ਕਹਿਤਾ ਸੀ ਅਸੀਂ ਤੁਹਾਨੂੰ ਵੀ ਸਾਡਾ ਅਣਖ ਦਾ ਸਵਾਲ ਨਹੀਂ ਹੈ ਟਰੈਕਟਰ ਟਰਾਲੀ ਖੜਨਾ, ਟਰੈਕਟਰ ਟਰਾਲੀ ਤੋਂ ਬਗੈਰ ਸੰਭਵ ਹੀ ਨਹੀਂ ਹੈਗਾ ਦਿੱਲੀ ਵਿੱਚ ਅੰਦੋਲਨ। ਵੀ 2 ਫੁੱਟ ਪਾਣੀ ਖੜ ਜੇ, ਸਰਦੀ ਆ ਜੇ, ਮੰਨ ਲਓ ਅਸੀਂ ਜਾ ਉੱਦਾਂ ਖਲੋਨੇ ਆ, ਬਈ ਅਗਲੇ ਬੰਨੇ ਕਿਹੜੇ ਬੀਬੇ ਨੇ ਵੀ ਦੋਵਾਂ ਦਿਨਾਂ ਚ ਉਹ ਸਾਡਾ ਮੰਗ ਮੰਨ ਲੈਣ ਲੱਗਿਆ, ਕੀ ਪਤਾ ਸਾਲ ਲੱਗਣਾ ਕਿ 6 ਮਹੀਨੇ। ਬਗੈਰ ਟਰੈਕਟਰ ਟਰਾਲੀ ਤੋਂ ਜਾਣਾ ਮਤਲਬ ਵੀ ਅੰਦੋਲਨ ਖਤਮ ਕਰਨਾ। ਤਾਂ
ਜਵਾਬ ਦੇਤਾ ਪੰਧੇਰ ਸਾਹਿਬ, ਯਾਨੀ ਕਿ ਹਰਿਆਣੇ ਵਾਲਿਆਂ ਨੇ ਅੱਜ ਫਿਰ ਟਰਾਲੀਆਂ ਨਾਲ ਨਹੀਂ ਜਾਂਦੇ।
ਹਾਂ, ਲਗਭਗ ਉਹਨਾਂ ਦੀ ਪੋਜੀਸ਼ਨ ਇਹੀ ਆ। ਦੇਖੋ, ਪਹਿਲੋਂ ਉਹਨਾਂ ਦੀ ਪੋਜੀਸ਼ਨ ਸੀ, ਪੋਜੀਸ਼ਨ ਇਹੀ ਆ ਉਹਨਾਂ ਦੀ। ਠੀਕ ਆ ਜੀ, ਆਪਣੀ ਪੋਜੀਸ਼ਨ ਉਹ ਆ।
ਹੁਣ 2 ਤਰੀਕ ਨੂੰ ਜਦੋਂ ਇੱਕ ਵਾਰ ਸੁਣਵਾਈ ਫਿਰ ਹੋਣੀ ਹੈ ਜਦੋਂ ਸੁਪਰੀਮ ਕੋਰਟ ਦੇ ਵਿੱਚ, ਤੇ ਕੀ ਕਹਿ ਕੇ ਆਏ ਹੋ ਅਫਸਰਾਂ ਨੂੰ? ਅਫਸਰ ਕੀ ਕਹਿਣ ਜਾ ਰਹੇ ਨੇ?
ਦੇਖੋ, ਪਹਿਲੀ ਗੱਲ ਤਾਂ ਇਹ ਸਮਝੋ ਵੀ ਇਹ ਉਦੇ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ।
ਪਰ
ਨਾ ਦੇਖੋ, ਨਾ ਨਾ ਨਾ, ਇਹ ਨਹੀਂ ਹੈ। ਅਸੀਂ ਤਾਂ ਸੁਪਰੀਮ ਕੋਰਟ ਦੀ ਡੇਟ ਤਾਂ ਵੇਟ ਕਰੀਏ ਜੇ ਅਸੀਂ ਸੁਪਰੀਮ ਕੋਰਟ 'ਚ ਗਏ ਹੋਈਏ ਜਾਂ ਸਾਡੀ ਪਾਰਟੀ ਬਣੇ ਹੋਈਏ, ਠੀਕ ਹੈ ਨਾ? ਅਸੀਂ ਤਾਂ ਸਮਝਦੇ ਹਾਂ ਵੀ ਸੁਪਰੀਮ ਕੋਰਟ ਦੇ ਪਹਿਲੇ ਆਰਡਰ ਤੁਸੀਂ ਦੇਖੋ, ਸੁਪਰੀਮ ਕੋਰਟ ਦੇ ਵਿੱਚ ਕੇਂਦਰ ਸਰਕਾਰ ਨੇ ਹਲਫਨਾਮਾ ਦਾਇਰ ਕੀਤਾ ਹੋਇਆ ਵੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਹੋ ਸਕਦੀ। ਉਹਦੇ ਉਹਨਾਂ ਰੀਜਨ ਦੱਸਿਆ, ਹਲਫਨਾਮਾ ਵਾ ਮੋਦੀ ਸਰਕਾਰ ਦਾ। ਫਿਰ ਅਸੀਂ ਕਿਵੇਂ ਕਹਾਂਗੇ ਵੀ ਉੱਥੋਂ ਕੋਈ ਮਸਲਾ ਹੱਲ ਹੋ ਜੂ? ਕੀ ਸਮਝ ਆਈ ਗੱਲ? ਤਾਂ ਨਹੀਂ, ਦੇਖੋ ਤੁਸੀਂ ਇਹ ਦੋ ਗੱਲਾਂ, ਤੁਸੀਂ 100 ਬੰਦੇ ਕੋ ਸਰਵੇ ਕਰਾ ਲਓ, 100 ਬੰਦੇ ਕੋ ਕਰਾਓ ਵੀ ਕੀ ਭਾਰਤ ਦੀ ਨਿਆਂਪਾਲਿਕਾ ਠੀਕ ਹੈਗੀ ਆ।
ਸੁਪਰੀਮ ਕੋਰਟ ਤੋਂ ਆਸ ਨਹੀਂ?
ਅੱਜ ਸਾਡੀ ਬਹੁਤ ਮਜਬੂਰੀ ਸੀਗੀ, ਡੱਲੇਵਾਲ ਸਾਹਿਬ ਜਿਹੜੇ ਕਰਨਾਟਕਾ ਦੇ ਵਿੱਚ ਜਾ ਰਹੇ ਨੇ, ਜ਼ਰੂਰੀ ਮੀਟਿੰਗ ਹੈ। ਉਹਨਾਂ ਏਅਰਪੋਰਟ ਤੇ ਜਾ ਕੇ ਉਹਨਾਂ ਜਿਹੜਾ ਪਹਿਲਾਂ ਮੀਟਿੰਗ ਦੇ ਵਿੱਚੋਂ ਗਏ ਨੇ, ਕੋਈ ਸਾਡੇ ਦੋਨਾਂ ਫੋਰਮਾਂ ਦੇ ਜਿਹੜੇ ਸਾਡੇ ਸਾਰੇ ਆਗੂ ਖੜੇ ਆ, ਸਾਡੀ ਉਹ ਸਹਿਮਤੀ ਹੈ ਜਿਹੜੀ ਪੰਧੇਰ ਸਾਹਿਬ ਨੇ ਗੱਲ ਕੀਤੀ ਹੈ, ਕਿਉਂਕਿ ਜੇ ਮੂਹਰੋਂ ਕੋਈ ਏਜੰਡਾ ਆਵੇ, ਏਜੰਡੇ ਤੇ ਚਰਚਾ ਹੋਵੇ, ਫਿਰ ਅਸੀਂ ਖੁੱਲ੍ਹ ਕੇ ਦੱਸੀਏ। ਅਸੀਂ ਤਾਂ ਮੇਨ ਇਹ ਕਹੀ ਹੈ ਕਿ 13 ਫਰਵਰੀ ਤੋਂ ਅਸੀਂ ਉਸੇ ਗੱਲ ਤੇ ਸਟੈਂਡ ਕਰਦੇ ਹਾਂ ਕਿ ਚਾਰ ਗੇਟ ਦੀਆਂ ਸਾਡੀਆਂ ਕੇਂਦਰ ਸਰਕਾਰ ਨਾਲ ਗੱਲ ਮੀਟਿੰਗਾਂ ਹੋ ਚੁੱਕੀਆਂ। ਠੀਕ ਹੈ, ਉਹਨਾਂ ਦੀ ਮਜਬੂਰੀ ਸੀ, ਇਲੈਕਸ਼ਨ ਸੀ ਉਦੋਂ, ਅੱਜ ਤਾਂ ਕੋਈ ਮਜਬੂਰੀ ਨਹੀਂ। ਉਹ ਗੇਟ ਮੀਟਿੰਗ ਸ਼ੁਰੂ ਕਰਨ, ਅਸੀਂ ਮੀਟਿੰਗ ਲਈ
ਕੋਟਲਾ ਸਾਹਿਬ ਫਿਰ ਸਿੱਟਾ ਰਿਹਾ ਜਾਂ ਬੇਸਿੱਟਾ ਰਿਹਾ? ਤੁਸੀਂ ਸਾਫ਼ ਲਫ਼ਜ਼ਾਂ ਦੇ ਵਿੱਚ ਕਿਉਂ ਨਹੀਂ ਆਖਦੇ?
ਦੇਖੋ, ਸਾਡੇ ਕੋਲ ਕੋਈ ਏਜੰਡਾ ਹੀ ਨਹੀਂ। ਏਜੰਡਾ ਹੋਵੇ ਜੇ ਬੇਸਿੱਟਾ ਵੀ ਮੀਟਿੰਗ ਲਈ ਤੁਹਾਡੇ ਆਹ ਏਜੰਡੇ ਹੈ, ਤੁਸੀਂ ਤਿਆਰ ਹੋ, ਸਾਡੇ ਕੋਲੇ ਕੋਈ ਰੱਖੇ ਹੀ ਨਹੀਂ।
ਤੁਹਾਨੂੰ ਪਹਿਲਾਂ ਵੀ ਬੁਲਾਇਆ ਜੀ, ਪਹਿਲਾਂ ਵੀ ਮੀਟਿੰਗ ਹੋਈ ਸੀ, ਅੱਜ ਵੀ ਹੋਈ ਮੀਟਿੰਗ, ਤੁਸੀਂ ਪਹਿਲਾਂ ਵੀ ਗੱਲ।
ਅਸੀਂ ਚਰਚਾ ਉਸ ਗੱਲ ਤੇ ਸਿਰਫ ਅਸੀਂ ਉਹ ਸਾਫ਼ ਕਰ ਚੁੱਕੇ ਹਾਂ ਕਿ ਰਸਤਾ ਅਸੀਂ ਨਹੀਂ ਰੋਕਿਆ। ਦੇਖੋ ਸਾਫ਼ ਹੈ, ਮੈਂ ਸਾਫ਼ ਕਰ ਦਿੰਦਾ, ਪੰਧੇਰ ਸਾਹਿਬ ਨੇ ਸਾਫ਼। ਜੇ ਆਪਾਂ ਰਸਤਾ ਰੋਕਿਆ ਹੋਵੇ ਤਾਂ ਉਹ ਤੇ ਵਿਚਾਰ ਕਰੀਏ। ਰਸਤਾ ਰੋਕਿਆ ਕੇਂਦਰ ਨੇ ਤੇ ਹਰਿਆਣਾ ਸਰਕਾਰ ਨੇ, ਇਹ ਉਹ ਤੇ ਉਹ ਵਿਚਾਰ ਕਰਨ।
ਸਰ, ਕਿਸਾਨਾਂ ਦੇ ਉੱਪਰ ਬਾਲੀਵੁੱਡ ਅਦਾਕਾਰ ਕੰਗਣਾ ਰਣੌਤ ਨੇ ਬੜਾ ਜਿਹੜਾ ਤੰਜ ਕੱਸਿਆ, ਸਰ, ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ?
ਪਰ ਉਹ ਇਸ਼ੂ ਵੱਖਰੇ ਨੇ, ਉਹ ਮੈਂ ਕਹਿੰਦਾ ਇਸ਼ੂ ਤੇ ਚੱਕਰ ਨਹੀਂ।
ਉਹ ਸਿੱਧੇ ਇੱਕ ਇਲਜ਼ਾਮ ਕਿਸਾਨ ਤੁਸੀਂ ਦੇ ਦਿਓ।
ਨਹੀਂ।
ਦੇਖੋ, ਅਸੀਂ ਆਪਣਾ ਸਟੈਂਡ ਜਿਹੜਾ ਦਿੱਲੀ ਅੰਦੋਲਨ 2 ਦੀ ਲੀਡਰਸ਼ਿਪ ਆ, ਉਹ ਕਲੀਅਰ ਕਰ ਚੁੱਕੀ ਆ ਵੀ ਅਸੀਂ ਨਾ ਰਸਤਾ ਕੱਲ ਰੋਕਿਆ ਸੀਗਾ, ਨਾ ਅੱਜ ਰੋਕਿਆ ਹੋਇਆ ਵਾ। ਸਰਕਾਰ ਜਦੋਂ ਚਾਵੇ ਇਸ ਰਸਤੇ ਥਾਣੀ ਰਸਤਾ ਖੋਲ ਦੇਵੇ, ਪਬਲਿਕ ਲੰਘੇ, ਟਰਾਂਸਪੋਰਟਰ ਲੰਘਣ, ਆਮ ਜਨਤਾ ਲੰਘੇ, ਠੀਕ ਹੈ ਜੀ, ਹੋਰ ਕੋਈ ਵੀ ਲੰਘੇ, ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ। ਅੱਜ ਵੀ ਅਸੀਂ ਤੁਹਾਨੂੰ ਮੀਡੀਆ ਨੂੰ ਬਕਾਇਦਾ ਅਫਸਰ ਸਾਹਿਬਾਨਾਂ ਨੂੰ ਕਿਹਾ ਵੀ ਪਹਿਲਾਂ ਅਸੀਂ ਮੀਟਿੰਗ ਛੱਡ ਕੇ ਚੱਲੀਏ ਸ਼ੰਭੂ ਤੇ, ਜੇ ਤੁਹਾਨੂੰ ਸਾਡੇ ਵਾਲੇ ਪਾਸੋਂ ਲੰਘਣ 'ਚ ਕੋਈ ਸਮੱਸਿਆ ਆਊਗੀ ਤੇ ਤੁਸੀਂ ਫਿਰ ਸਾਨੂੰ ਕਿਹੋ। ਜੇ ਤੁਹਾਡੀ ਗੱਡੀ ਜਾ ਕੇ ਦੂਜੇ ਤੋਂ ਹਰਿਆਣਾ ਸਰਕਾਰ ਨੇ ਕੰਧ ਕੱਢੀ ਹੋਈ ਆ, ਉੱਥੇ ਜਾ ਕੇ ਰੁਕਦੀ ਆ, ਤੇ ਫਿਰ ਸਾਡਾ ਉਹ 'ਚ ਕਸੂਰ ਕੋਈ ਨਹੀਂ ਹੈ, ਕਿਉਂਕਿ ਹਰਿਆਣਾ ਸਰਕਾਰ ਨੇ ਨੈਸ਼ਨਲ ਹਾਈਵੇ ਦੇ ਉੱਤੇ ਕੰਧ ਉਸਾਰੀ ਹੋਈ ਆ, ਉਹਨਾਂ ਕਰਕੇ ਰਸਤਾ ਬੰਦ ਹੋਇਆ ਹੈ। ਜੇ ਕੋਈ ਇਹ ਕਹਿੰਦਾ ਵੀ ਲਾਅ ਐਂਡ ਆਰਡਰ ਦਾ ਮਸਲਾ ਹੈ, ਤੇ Punjab ਸਰਕਾਰ ਨੂੰ ਸਾਡੇ ਤੋਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਹੈ। Punjab 'ਚ ਪਿਛਲੇ 5-6 ਮਹੀਨਿਆਂ 'ਚ ਬੈਠੇ ਆ, ਕੋਈ ਲਾਅ ਐਂਡ ਆਰਡਰ the issue ਨਹੀਂ, ਪੀਸਫੁਲੀ ਬੈਠੇ ਹੋਏ ਆ। ਔਰ ਅਦਾਲਤ ਨੂੰ ਇਹ ਵੀ ਨਾ ਕਿਹਾ ਜਾਵੇ ਵੀ ਲਾਅ ਐਂਡ ਆਰਡਰ the issue ਕਰਕੇ ਰੋਕਿਆ ਹੋਇਆ। ਸਾਡਾ ਤਾਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ Punjab ਨਾਲ, ਹਰਿਆਣਾ ਟੱਪ ਕੇ ਲਾਅ ਐਂਡ ਆਰਡਰ the issue ਬਣਦਾ। ਦੂਸਰਾ ਹੈਗਾ ਵੀ ਰਸਤਾ ਅਸੀਂ ਨਹੀਂ ਰੋਕਿਆ ਹੋਇਆ। ਅਦਾਲਤ ਵਿੱਚ ਕਈ ਵਾਰੀ ਹਰਿਆਣਾ ਸਰਕਾਰ ਦਾ ਅਟਾਰਨੀ ਜਨਰਲ ਕੇਂਦਰ ਦਾ ਗਲਤ ਮਿਸਗਾਈਡ ਕਰਦਾ ਵੀ ਕਿਸਾਨਾਂ ਕਰਕੇ ਰਸਤਾ ਰੁਕਿਆ ਹੋਇਆ, ਵੀ ਸਾਡੇ ਕਰਕੇ ਰਸਤਾ ਨਹੀਂ ਰੁਕਿਆ ਹੋਇਆ। ਦੂਸਰਾ ਹੈਗਾ ਵੀ ਕੋਈ ਵੀ ਸਰਕਾਰ ਜਦੋਂ ਮਰਜ਼ੀ ਗੱਲ ਕਰ ਲਵੇ, ਠੀਕ ਹੈ ਜੀ। ਅਸੀਂ 4 ਮੀਟਿੰਗਾਂ ਸਰਕਾਰ ਨਾਲ ਕੀਤੀਆਂ, ਸਾਡੇ ਇਸ਼ੂ ਹੈਗੇ ਆ ਕੇਂਦਰ ਨਾਲ। ਕੇਂਦਰ 4 ਰਾਊਂਡ ਦੀ ਮੀਟਿੰਗਾਂ ਪੰਜਵੀਂ ਸੱਦ ਲਵੇ, ਕੱਲ੍ਹ ਸੱਦ ਲਵੇ, ਅਸੀਂ ਉਹਨਾਂ ਨੂੰ ਬਹਿਣ ਨੂੰ ਤਿਆਰ ਆ, ਸਾਡੇ ਵੱਲੋਂ ਕੋਈ ਨਾ ਨਹੀਂ ਹੈਗਾ। ਸਾਡੇ ਦੋਵੇਂ ਫੋਰਮ ਕਿਸੇ ਕਮੇਟੀ ਨੂੰ ਕੋਈ ਨਹੀਂ ਚਾਹੁੰਦੇ ਹੈਗੇ, ਠੀਕ ਹੈ ਜੀ, ਨਾ ਕਮੇਟੀ ਦੀ ਸਾਡੀ ਮੰਗ ਹੈਗੀ ਆ। ਤੀਸਰਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਜਿਹੜਾ ਮੀਡੀਆ ਨੂੰ ਅਸੀਂ ਅਪੀਲ ਕਰਦੇ ਆ, ਇਹ ਉਦੇ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ, ਇਹ ਮੀਡੀਆ 'ਚ ਨਹੀਂ ਚੱਲਣਾ ਚਾਹੀਦਾ ਕਿਸਾਨ ਵਰਸਸ ਸੁਪਰੀਮ ਕੋਰਟ, ਕਿ ਕਿਸਾਨ ਤਾਂ ਉਹਦੀ ਰਿਟ ਪਟੀਸ਼ਨ 'ਚ ਹੈ ਹੀ ਨਹੀਂ ਕਿ ਅਸੀਂ ਤਾਂ ਰਿਟ ਪਟੀਸ਼ਨ ਪਾਈ ਨਹੀਂ। ਉਦੇ ਪ੍ਰਤਾਪ ਸਿੰਘ ਜੀ ਉਹ ਹੈਗੇ ਨੇ ਤੇ ਵਰਸਸ ਹੈਗਾ ਹਰਿਆਣਾ ਸਰਕਾਰ। ਅਸੀਂ ਤਾਂ ਭਾਈ ਇਹ ਪੱਖ ਲੈ ਕੇ ਆਏ ਆ ਵੀ ਲੋਕ ਸਾਨੂੰ ਨਾ ਕਹੇ, ਮੀਡੀਆ ਤੇ ਸਾਡੀ ਗੱਲ ਨਾ ਜਾਵੇ ਵੀ ਜੇ ਇਹਨਾਂ ਨੂੰ ਕਿਸੇ ਨੇ ਸੱਦਿਆ ਤੇ ਗੱਲ ਕਰਨ ਹੀ ਨਹੀਂ ਗਏ। ਅਸੀਂ ਲਗਭਗ ਜਿੰਨੇ ਆਰਗੂ ਕਰਨੇ ਸੀ ਪਹਿਲੀ ਮੀਟਿੰਗ 'ਚ ਹੀ ਕਰ ਲਏ, ਲਗਭਗ ਸੇਮ ਟੂ ਸੇਮ ਇਹਦੇ ਵਿੱਚ ਵੀ ਇਹੀ ਨੇ ਜੋ ਮੈਨੂੰ ਲੱਗਦਾ ਹੈਗਾ, ਤਾਂ ਸੇਮ ਟੂ ਸੇਮ ਨੇ, ਮੈਨੂੰ ਲੱਗਦਾ ਕੋਈ ਫਰਕ ਨਹੀਂ ਹੈ।
ਕੋਈ ਪ੍ਰਸਤਾਵ ਰੱਖਿਆ ਤੁਹਾਡੇ?
SMZ news ਦੇ ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ।